ਲਓ ਜੀ, ਐਂਡ welcome back. ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅੱਜ ਉਸਤਾਦ ਜੀ ਫੇਰ ਆਪਾਂ ਕੁੱਤੇ ਖਾਣੀ।
ਕੀ?
ਕੁੱਤੇ ਖਾਣੀ ਪ੍ਰੋਗਰਾਮ।
ਬੁੱਢੜੀ ਕੀ ਕਹਿੰਦਾ ਹੁੰਦਾ ਸੀਗਾ?
ਬੁਗੜੀ, ਬੁਗੜੀ, ਬੁਗੜੀ। ਚਲੋ ਕਾਮੇਡੀ ਬੁਆਏ ਉਹਦਾ ਵੀਡੀਓ ਜੀ ਤਾਜ਼ਾ ਨਵਾਂ ਵੇਖਨੇ ਆ ਜੀ ਅੱਜ ਕਿਹਦੀ ਮਿੱਟੀ ਪਲੀਤ ਹੋਣੀ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਥੋੜੀ ਜਿਹੀ ਹੋ ਜੂਗੀ ਲੰਬੀ, ਤੇ ਜਿਹਨੇ ਕੁਝ ਖਾਣਾ ਜਲਦੀ ਖਾ ਲਓ। ਤੇ ਆਪਾਂ ਤੁਹਾਡੇ ਸਾਹਮਣੇ ਹੁਣ ਪੇਸ਼ ਕਰਨ ਲੱਗੇ ਆ ਮਿਸ ਕਾਲੋ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਿਸ ਕਾਲੋ ਤੇ ਬਠਿੰਡੇ ਦੀ ਕਿਰਨ ਦਾ ਆਪਸ 'ਚ ਪੈ ਗਿਆ ਰੌਲਾ। ਰੌਲਾ ਜਿਹੜੀ ਗੱਲ ਤੋਂ ਪਿਆ ਸੀ ਉਹ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਆ। ਆ ਵੀਡੀਓ ਦੇਖੋ ਪਹਿਲਾਂ।
ਹੈਲੋ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੋਂ ਸਾਰੇ ਵਧੀਆ ਹੋ ਗਿਆ। ਸੱਚ ਤਾਂ ਰਾੜੀ ਤੇ ਰਾੜੇ ਹੋਣ ਤੋਂ ਬਾਅਦ ਅੰਨ ਕਾ ਮਰ ਪਾਰ ਤਾਂ ਚੜੀ ਨਾ ਮੱਚ ਪਾੜ ਮਾਰੂ ਮੂੰਹ
ਅੰਨੇ ਨੇ ਧੱਕਾ ਮਾਰਿਆ ਬੋਲੀ ਨੇ।
ਹਾਂ ਨੇ ਬੋਲ ਤੂੰ ਤਾਂ ਟੱਕਰ ਹੀ ਖੜਦਾ, ਮੇਰੇ ਬੇੜਾ ਖਰਾਬ ਕਰੀ ਨਾ ਤਾਂ ਤੇਰੀ ਮਾਸੀ ਦੰਦ ਕੱਢਿਆ ਨਾ ਅੰਨਾ ਆ ਸੀਗਾ ਉਹਨਾਂ ਮੇਰੇ ਬੇੜੇ।
ਤਾਂ ਦੋਸਤੋ, ਇਸ ਗੱਲ ਦਾ ਲੱਗ ਗਿਆ ਮਿਸ ਕਾਲੋ ਨੂੰ ਗੁੱਸਾ ਤੇ ਉਹਨੇ ਦੇਤਾ ਕਿਰਨਾ ਨੂੰ ਰਿਪਲਾਈ, ਤੇ ਹੁਣ ਇਹਦੀਆਂ ਗੱਲਾਂ ਸੁਣੋ।
ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਆ, ਮੇਰੀ ਕਾਪੀ ਕਰਦੇ ਆ। ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਹੈ, ਕਰਦੇ ਆ ਜਾਂ ਕਰਦੀ ਆ, ਠੀਕ ਹੈ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ।
ਆਹ ਦੇਖ ਲਓ, ਕਾਪੀ ਕਰਦੇ ਆ ਵੱਡੀ ਕਟਰੀਨਾ ਕੈਫ ਦੀ। ਓਏ ਕਾਲੋ, ਤੂੰ ਨਾ ਲੋਕਾਂ ਨੂੰ ਐਵੇਂ ਬੋਲਿਆ ਕਰ, ਜੇ ਕਾਪੀ ਕਰਨੀ ਆ ਤਾਂ ਮੇਰੇ ਰੰਗ ਦੀ ਕਰਕੇ ਦਿਖਾਓ। ਉਹ ਨਾਲੇ ਤੂੰ ਨਾ ਟੈਨਸ਼ਨ ਨਾ ਲਿਆ ਕਰ ਲੋਕਾਂ ਦੀ। ਓਏ ਲੋਕਾਂ ਦਾ ਕੰਮ ਹੀ ਹੁੰਦਾ ਬੋਲਣਾ, ਤੇ ਉਹ ਲੋਕਾਂ ਨਾਲ ਹੀ ਮੈਂ ਆ। ਚਲੋ ਛੱਡੋ ਯਾਰ, ਹੁਣ ਆਪਾਂ ਨਾ ਕਿਰਨਾ ਦਾ ਰਿਪਲਾਈ ਸੁਣਦੇ ਆ, ਉਹਨੇ ਕੀ ਬੋਲਿਆ, ਆਹ ਸੁਣੋ।
ਚੰਗਾ ਵੀ ਕਹਿਣਗੇ ਤੇ ਮਾੜਾ ਵੀ ਕਹਿਣਗੇ, ਇਹ ਚ ਗੁੱਸਾ ਨਾ ਕਰ। ਹਾਥੀ ਆਪਣੀ ਚਾਲ ਚੱਲਦਾਗਾ ਤੇ ਕੁੱਤੇ ਮਗਰ ਭੌਂਕਦੇ।
ਤੂੰ ਸਾਨੂੰ ਇਹ ਸਮਝ ਲੈ ਵੀ ਅਸੀਂ ਤੜਕੇ ਕੁੱਤੇ ਆ, ਠੀਕ ਆ?
ਹਾਂ, ਸਾਨੂੰ ਤਾਂ ਕੁੱਤੇ ਹੀ ਸਮਝਣਾ
ਹਾਂ, ਸਾਨੂੰ ਤਾਂ ਕੁੱਤੇ ਸਮਝ ਲੈ।
ਉਹ ਕਿਰਨਾ, ਝੂਠ ਕਿਉਂ ਬੋਲੀ ਜਾਂਦੀ ਆ? ਕੁੱਤੇ ਨਾ ਕਹਿ, ਹਾਥੀ ਕਹਿ। ਤੂੰ ਤਾਂ ਵੇਖਣ 'ਚ ਹੀ ਹਾਥੀ ਵਰਗੀ ਲੱਗਦੀ ਆ।
ਤੂੰ ਗਾਲਾਂ ਵੀ ਕਢਾਈਆਂ ਕਿਸ ਤੋਂ ਕਢਾਈਆਂ ਨਾ ਗਾਲਾਂ?
ਗਾਲਾਂ ਤੋਂ, ਹਾਂ, ਉਹ ਆਹ ਥੱਲੇ ਕਮੈਂਟ ਲਾਵਾਂਗੇ ਅਸੀਂ।
ਗਾਲਾਂ ਵੀ ਕਢਾਈਆਂ। ਕਮੈਂਟ ਲਾਵਾਂਗੇ ਅਸੀਂ ਗਾਲਾਂ।
ਉਹ ਮੁੰਡਾ ਬਹੁਤ ਗਲਤ ਬੋਲੀ ਜਾਂਦਾ। ਮੇਰੇ ਮੁੰਡੇ ਨੇ ਕਿਤੇ ਉਹਨੂੰ ਕਹਿਤਾ ਹੋਣਾ ਮਾੜਾ ਮੋਟਾ, ਕਹਿੰਦੀ ਮੇਰੇ ਭਰਾ ਤਾਂ ਕਹਿੰਦੀ ਐਂ ਗਾਲਾਂ ਕੱਢਣਗੇ।
ਕਿਉਂ ਕੱਢਣਗੇ ਗਾਲਾਂ?
ਚੱਲ ਬਈ ਤੂੰ ਗਾਲਾਂ ਕਢਾਈ ਚੱਲ, ਕੋਈ ਗੱਲ ਨਹੀਂ, ਉਹ ਗਾਲਾਂ ਕੱਢ ਕੇ ਵੱਡੇ ਹੋ ਗਿਆ ਨਾ।
ਲੈ ਸੁਣ ਲਓ, ਆਖੇ ਮੇਰੇ ਭਰਾ ਤਾਂ ਐਵੇਂ ਗਾਲਾਂ ਕੱਢਣਗੇ। ਨਹੀਂ, ਬਹੁਤ ਮਹਾਨ ਕੰਮ ਕਰ ਰਿਹਾ ਨਾ ਗਾਲਾਂ ਕੱਢ ਕੇ। ਉਹ ਯਾਰ, ਜਿੰਨੀ ਕੁ ਅਕਲ ਇਹਨੂੰ ਆ ਓਨੀ ਕੁ ਇਹਦੇ ਭਰਾਵਾਂ ਨੂੰ ਆ। ਅੱਗੇ ਦਾ ਹੋਰ ਲੈਕਚਰ ਵੀ ਸੁਣੋ।
ਜੀ ਜਿਹੜਾ ਕਹਿੰਦੇ ਆ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਆਪਦੀ ਮਿਹਨਤ ਕਰਕੇ ਲਿਆ।
ਓਏ ਕਾਲੋ, ਤੂੰ ਠੱਗੀ ਚੋਰੀ ਕਰ ਲਾ, ਕੋਈ ਨਹੀਂ, ਅਸੀਂ ਤੇਰੇ ਨਾਲ ਆ। ਓਏ ਪਰ ਤੂੰ ਵਲੌਗ ਨਾ ਬਣਾਇਆ ਕਰ। ਓ ਸੱਚੀ ਤੇਰੀਆਂ ਆਵਾਜ਼ਾਂ ਸੁਣ ਕੇ ਨਾ ਸਾਡੇ ਕੰਨ ਵੀ ਪੱਕ ਗਏ ਆ। ਉੱਤੋਂ ਚੁੰਨੀ ਦੇਖੋ, ਜਮਾਂ ਦੰਦਾਂ ਦੇ ਰੰਗ ਨਾਲ ਦੀ ਲਾ ਰੱਖੀ ਆ।
ਹੋ ਰਿਹਾ ਜੀ ਮੇਕਅਪ ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ।
ਮੂੰਹ ਚੈੱਕ ਕਰ ਬਾਹਰ।
ਹਜੇ ਅੱਧਾ ਨਾ ਕੰਪਲੀਟ ਨਹੀਂ ਹੋਇਆ, ਤਾਂ ਕਰਕੇ ਲੱਗ ਰਿਹਾ। ਬਾਕੀ ਬਣਾ ਦੇਣਗੇ ਫਿਰ।
ਹੱਥ ਦੇਖੀ।
ਬਾਕੀ ਦਿਨੇ ਆਪਾਂ ਜਦੋਂ ਫਾਈਨਲ ਮੇਕਅਪ ਹੋਇਆ ਉਦੋਂ ਕਿੱਦਾਂ ਲੱਗਦੇ ਆ। ਓਕੇ।
ਇੱਕ ਆਹ ਦੇਖ ਲਓ ਅਮਲੀ ਇਹਨੂੰ, ਦੂਜੇ ਦਿਨ ਉਹ ਪਾਰਲਰ ਚ ਕੀ ਲਿਆਊਗਾ। ਉਹ ਭਰਾਵਾ, ਇਹਨੂੰ ਮੇਕਅਪ ਦੀ ਲੋੜ ਨਹੀਂ, ਇਹਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਉਹ ਕਿਸੇ ਚੰਗੇ ਡਾਕਟਰ ਨੂੰ ਦਿਖਾ, ਜੇ ਨਹੀਂ ਦਿਖਾਉਣਾ ਤਾਂ ਆਪ ਹੀ ਪਲਾਸਟਿਕ ਗਰਮ ਕਰ ਤੇ ਇਹਦੇ ਮੂੰਹ ਤੇ ਲਾ। ਉਹ ਦੇਖੋ, ਮੂੰਹ ਤਾਂ ਕਰਤਾ ਸੋਨੂ ਦਾ ਗੋਰਾ ਤੇ ਹੱਥ ਆ ਕਾਲੇ। ਸੋਨੂ ਵਿਚਾਰੀ ਨੇ ਆਪਦੇ ਕੀ ਹਾਲ ਬਣਾ ਲਏ।
ਪਾਲਿਸ਼ ਦੀ ਲੋੜ ਆ।
ਹੋਰ ਕੀ ਕਰੀ ਜਾਂਦੀ ਸੀ?
ਕੀ ਜਿਹੜਾ ਮਨਾ ਕੀਤਾ।
ਦੱਸੀ ਨਾ, ਮੈਨੂੰ ਦਿੱਤਾ ਸੀ। ਮੈਨੂੰ ਸਲੇਟੀਆਂ ਖਾਣੀਆਂ ਬਹੁਤ ਪਸੰਦ ਆ ਤੇ ਇਹ ਸਲੇਟੀਆਂ ਵਾਂਗੂ ਹੁੰਦੇ ਆ। ਇਹ ਮਿਲਦਾ ਹੁੰਦਾ ਘੁਮਿਆਰਾਂ ਕੋਲੋਂ, ਹਨਾ?
ਬਿਸਕੁਟ ਆ।
ਮੈਂ ਕੱਪੜੇ ਦੇਖ ਰਿਹਾ।
ਮਿੱਟੀ ਵਾਲੇ ਬਿਸਕੁਟ ਆ।
ਬਿਸਕੁਟ ਮੈਂ ਵੇਖਣੇ।
ਦੱਸੀ ਨਾ ਤੇਰੇ ਮੈਨੂੰ ਲੱਗਦਾ
ਸਾਡੇ ਟਕ ਟਕ ਦੀ ਆਵਾਜ਼।
ਬਰਫੀ ਆ।
ਇੱਕ ਆਹ ਦੇਖ ਲਓ ਕਾਲੀਆਂ ਪੀਲੀਆਂ, ਇੱਕ ਕਾਲੋ ਤੇ ਇੱਕ ਭੂਰੋ। ਆਖੇ ਤੇਰੇ ਜੀਜੂ ਨਾ ਦੱਸੀ। ਨਹੀਂ, ਉਹ ਤਾਂ ਅੰਨਾ ਨਾ, ਉਹਨੇ ਤਾਂ ਤੇਰਾ ਵਲੌਗ ਦੇਖਣਾ ਹੀ ਨਹੀਂ। ਉਹ ਯਾਰ, ਲੋਕਾਂ ਨੂੰ ਤਾਂ ਇਹ ਨਾ ਜਮਾਂ ਮੋਟੇ ਦਿਮਾਗ ਦੀ ਸਮਝਦੀਆਂ ਵੀ ਸਾਡਾ ਵਲੌਗ ਤਾਂ ਦੇਖ ਹੀ ਲੈਣਗੇ, ਜੋ ਮਰਜ਼ੀ ਬੋਲ ਦੋ। ਉਹ ਉੱਤੋਂ ਸਲੇਟੀਆਂ ਦੇਖ ਖਾਂਦੀਆਂ, ਸਲੇਟੀਆਂ ਖਾ ਖਾ ਕੇ ਨਾ ਆਪਦਾ ਰੰਗ ਵੀ ਬਲੈਕ ਬੋਰਡ ਵਰਗੇ ਕਰ ਰੱਖਿਆ।
ਆਪਾਂ ਤੈਨੂੰ ਹੀ ਸੰਭਾਲਣਾ ਅੱਜ ਤੇ ਕੰਮ ਕੋਈ ਕਰਨਾ ਨਹੀਂ, ਬਾਕੀ ਪਤਾ ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਬਲੌਗ ਬਣਾਉਣ ਤੋਂ ਇਲਾਵਾ।
ਕਰਾ ਕੇ ਬੇਇੱਜ਼ਤੀ ਤੇ ਹੁਣ ਦੰਦੀਆਂ ਕੱਢਦੀ ਆ ਹੀ ਹੀ। ਓ ਯਾਰ, ਆਪਾਂ ਇਕੱਲੇ ਨਹੀਂ ਦੁਖੀ, ਇਹਨਾਂ ਦਾ ਟੱਬਰ ਵੀ ਇਹਨਾਂ ਤੋਂ ਬੜਾ ਦੁਖੀ ਆ। ਇਹ ਵੀ ਓਨਾ ਟਾਈਮ ਨਹੀਂ ਹਟਦੇ ਜਿੰਨਾ ਟਾਈਮ ਇਹਨਾਂ ਦੇ ਘਰ ਦੇ ਇਹਨਾਂ ਦੀ ਛਾਤੀ 'ਚ ਲੱਤਾਂ ਨਹੀਂ ਮਾਰਦੇ।
ਅੱਛਾ, ਪਹਿਲੇ ਇੱਕ ਗੱਲ ਦੱਸੇ, ਕਾਮੇਡੀ ਬੰਦੇ ਦੇ ਇੱਥੇ ਕੀ ਹੋਇਆ ਵਾ?
ਚੋਬਰ ਦੇਖ ਲਓ, ਸ਼ਿਕਾਰੀ ਕੁੱਤੇ ਵਰਗਾ ਲਾਕਾ ਚੋਬਰ ਦਾ। ਆਖੇ ਜੰਮਿਆ ਨਹੀਂ ਕਿ ਗੁੱਟ ਫੜ ਲੈ ਚੋਬਰ ਦਾ। ਉਹ ਕਿਉਂ ਗਰੀਬ ਦਾ ਤੂੰ ਗੁੱਟ ਤੜਵਾਉਣਾ, ਕਿਉਂ ਪੰਪ ਦੇਈ ਜਾਂਦੀ ਉਹਨੂੰ? ਉਹ ਯਾਰ, ਪੰਜਾਬ 'ਚ ਇੱਕ ਗੈਂਗਸਟਰ ਸੀ ਸੁੱਖਾ ਕਾਲਵਾ ਤੇ ਹੁਣ ਇਹ ਦੂਜਾ ਆ ਗਿਆ ਭੁੱਖਾ ਕਾਲਵਾ।
ਵੇ ਗੁੱਟ ਫੜੂ ਕੋਈ ਦਲੇਰ ਗੱਭਰੂ, ਦਿਲੋਂ ਹਿੱਕ ਨਾਲ ਲਾਉਣ ਜਾਣਦਾ। ਵੇ ਸ਼ੌਕ ਨਾਲ ਦਾ ਹਰੇਕ ਪੁੱਗਦਾ ਤੇ ਜੱਟ ਆਕੜਾਂ ਪਕਾਉਣ ਜਾਣਦਾ। ਵੇ ਸ਼ੌਕ ਨਾਲ ਦਾ ਹਰੇਕ ਪੁੱਗਦਾ।
ਇੱਕ ਆਹ ਦੇਖ ਲਓ, ਪੰਜਾਬ 'ਚ ਮਸ਼ਹੂਰ ਮਿਸ ਕਬਜ਼ਪ੍ਰੀਤ। ਉਹ ਯਾਰ, ਮੂੰਹ ਤਾਂ ਐਵੇਂ ਵਿੰਗਾ ਟੇਢਾ ਜਿਹਾ ਕਰੂਗੀ ਜਿਵੇਂ ਕਬਜੀ ਵਾਲਾ ਬੰਦਾ ਨਾ ਜੰਗਲ ਪਾਣੀ ਬੈਠਾ ਜ਼ੋਰ ਲਾਉਂਦਾ ਹੁੰਦਾ। ਉਹ ਯਾਰ, ਅੱਜ ਕੱਲ ਇਹ ਵੀ ਵਲੌਗ ਬਣਾਉਣ ਲੱਗ ਗਈ ਆ, ਇਹਦੇ ਵਲੌਗ ਵੀ ਦੇਖੋ।
ਹੇਟਰਾਂ ਨੂੰ ਵੀ ਫੇਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ ਆ।
ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ ਆ? ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ?
ਤੂੰ ਜੋ ਵੀ ਕਰ ਰਹੀ ਹੈ ਨਾ, ਤੂੰ ਬਿਲਕੁਲ ਸਹੀ ਕਰ ਰਹੀ ਹੈ। ਓਏ ਤੂੰ ਲੋਕਾਂ ਦੀ ਟੈਨਸ਼ਨ ਨਾ ਲੈ, ਤੂੰ ਬਸ ਲਾਈਵ ਹੋ ਕੇ ਨਾ ਨਹਿਰ 'ਚ ਛਾਲ ਮਾਰ ਜਾ ਮੁਸ਼ਕਪ੍ਰੀਤ, ਅਖੇ ਮੈਨੂੰ ਸੁਧਾਰ ਲੈਣਗੇ।
ਅੱਛਾ, ਵੈਸੇ ਮੈਨੂੰ ਉਹ ਜਿਹੜੀ ਕੁੜੀ ਦੇਖ ਕੇ ਲੱਗਦਾ ਵੀ ਜਿੱਦਾਂ ਜੈਸਮੀਨ ਸੈਂਡਲਾਸ ਨਹੀਂ ਪੰਜਾਬੀ ਸਿੰਗਰ, ਉਹਦੇ ਵਰਗੀ ਲੱਗ ਰਹੀ ਸੀ।
ਓਏ ਤੂੰ ਉਹਨਾਂ ਟਾਈਮ ਨਹੀਂ ਸੁਧਰਦੀ ਜਿੰਨਾ ਟਾਈਮ ਕੋਈ ਤੇਰੇ ਘਰੇ ਆ ਕੇ ਨਾ ਗਿੱਟਿਆਂ ਤੇ ਡਾਂਗਾ ਨਹੀਂ ਫੇਰਦਾ। ਓ ਯਾਰ ਇੱਕ ਤਾਂ ਨਾ ਪੰਜਾਬੀ ਦੇਖੋ ਇਹਦੀ। ਓ ਯਾਰ ਪ੍ਰਵਾਸੀ ਲੋਕ ਨਾ ਜਿਹੜੇ ਯੂਪੀ ਤੋਂ ਆ ਕੇ, ਉਹ ਵੀ ਪੰਜਾਬ 'ਚ ਆ ਕੇ ਵਧੀਆ ਪੰਜਾਬੀ ਬੋਲ ਲੈਂਦੇ ਆ, ਤੇ ਇਹਦੀ ਪੰਜਾਬੀ ਦੇਖੋ, ਪਤਾ ਨਹੀਂ ਇਹ ਕਿਹੜੇ ਗ੍ਰਹਿ ਤੋਂ ਆਈ ਆ। ਅੱਗੇ ਹੋਰ ਵੀ ਦੇਖੋ ਯਾਰ ਇਹਦਾ ਵਲੌਗ।
ਪਿੱਛੇ ਸਾਈਕਲ ਖੜਾ ਹੋਇਆ।
ਓਏ ਰੱਬਾ, ਸਾਈਕਲ ਤਾਂ ਸੁਣਿਆ ਸੀ, ਆ ਸਾਈਕਲ ਕਿਹੜੀ ਚੀਜ਼ ਆ ਗਈ ਹੁਣ ਨਵੀਂ?
ਫੈਮਿਲੀ ਕਿਵੇਂ ਸਾਰੇ ਜਣੇ?
ਗੁਲੂਕਾਰ ਦੀ ਲੈਂਦੀ ਹੈ।
I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਸੀਲਾ। ਓਏ ਹੈਲੋ ਗਾਇਸ, ਸੁੱਤੀ ਪਈ ਹੈ? ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
ਦੇਖ ਲਓ, ਕੁੱਤੇ ਨੂੰ ਵੀ ਪਤਾ ਦਿਨੇ ਸੋਈਦਾ ਹੁੰਦਾ, ਰੈਸਟ ਕਰੀਦੀ ਆ, ਤੇ ਇਹਨੂੰ ਦੇਖ ਲਓ, ਉਹ ਗਲੀਆਂ 'ਚ ਤੁਰ ਫਿਰ ਕੇ ਕੁੱਤੇ ਡਿਊਟੀ ਇਹ ਆਪ ਨਿਭਾ ਰਹੀ ਆ। ਉਹ ਨਾਲੇ ਇਹਦੀ ਗੱਲ ਤਾਂ ਕੁੱਤੇ ਨੇ ਵੀ ਨਹੀਂ ਸੁਣੀ, ਲੋਕਾਂ ਨੇ ਸਵਾਹ ਸੁਣਨੀ ਆ।
ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ।
ਕੰਮ ਨੂੰ ਬੜੀ ਤੇਰੀ ਅੰਬਾਨੀ ਨਾਲ ਪਾਰਟਨਰਸ਼ਿਪ ਆ, ਇੱਕੋ ਹੀ ਕੰਮ ਆ ਤੇਰਾ, ਆਹ ਦੇਖ।
ਪੁੰਜੇ ਨਾਲ ਲਾਵੇਂ ਅੱਡੀ ਨੀ, ਡਰੈਸ ਤੇਰੀ ਡੱਬ ਖੜੱਬੀ ਨੀ, ਭਦੌੜ ਤਾਂ ਕਹਿੰਦੇ ਸਾਰੇ।
ਬਸ ਇਹੀ ਆ, ਹੁਣ ਅਗਲੀ ਸਕੈਨਿੰਗ ਜਦੋਂ ਕਰਾਵਾਂਗੇ ਉਹਦੇ ਵਿੱਚ ਫੇਰ ਪਤਾ ਲੱਗਣਾ ਹੈ ਨਾ ਵੀ ਬਿਲਕੁਲ ਪੋਜੀਸ਼ਨ ਬਿਲਕੁਲ ਸਾਰਾ ਕੁਝ ਠੀਕ ਆ। ਤੇ ਹੁਣ ਤਾਂ ਬਾਬਾ ਜੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਹੋਵੇ। ਡਾਕਟਰ ਨੇ ਕਿਹਾ ਸੀ, ਕਹਿੰਦਾ ਵੀ ਕੇਸ ਖਰਾਬ ਹੋਣ ਦਾ ਡਰ ਆ ਵੀ ਜੇ ਮਤਲਬ ਨਾ ਠੀਕ ਹੋਇਆ ਤਾਂ ਨਾ, ਅੱਧੀ ਕਹਿੰਦੇ ਆ ਨਾ।
ਓਏ ਭਰਾਵਾ, ਬਾਬੇ ਅੱਗੇ ਜਾ ਕੇ ਅਰਦਾਸਾਂ ਕਰ, ਵਲੌਗ 'ਚ ਅਰਦਾਸਾਂ ਕਰੀਏ ਨਾ, ਬਾਬੇ ਨੇ ਕੀ ਤੇਰਾ ਵਲੌਗ ਦੇਖਣਾ? ਓ ਯਾਰ ਪੰਜਾਬ ਦੇ ਲੋਕਾਂ ਨੂੰ ਹੋਇਆ ਕੀ ਪਿਆ? ਓਏ ਜਮਾਂ ਹੀ ਸ਼ਰਮ ਲਾਹ ਰੱਖੀ ਆ। ਆਖੇ ਸਕੈਨਿੰਗ ਸਹੀ ਨਹੀਂ ਆਈ, ਵੀ ਤੇਰੇ ਵਲੌਗ ਬਣਾਉਣ ਨਾਲ ਸਕੈਨਿੰਗ ਸਹੀ ਆ ਜੂਗੀ? ਓ ਯਾਰ ਭਰਾਵਾ, ਨਾਲੇ ਰੱਬ ਨੇ ਤੈਨੂੰ ਇੰਨੀ ਵਧੀਆ ਸਿਹਤ ਦਿੱਤੀ ਆ, ਉਹ ਜਾ ਕੇ ਲੋਕਾਂ ਦੀਆਂ ਮੋਟਰਾਂ ਮੋਟਰਾਂ ਚੋਰੀ ਕਰ।
ਬਸ ਹੁਣ ਅਗਲੀ ਸਕੈਨਿੰਗ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਆ ਨਾ, 20 ਦਿਨਾਂ ਬਾਅਦ ਕਹਿੰਦੇ ਫੇਰ ਕਰਾਇਓ ਸਕੈਨਿੰਗ। 20 ਦਿਨਾਂ ਬਾਅਦ ਸਕੈਨਿੰਗ ਫੇਰ ਹੋਣੀ ਆ। ਅਸੀਂ ਬੜੇ ਹੱਥ ਜੋੜਦੇ ਪਏ ਪਰਮਾਤਮਾ ਅੱਗੇ ਵੀ ਬਾਬਾ ਜੀ ਇੱਦਾਂ ਦਾ ਕੁਛ ਨਾ ਹੋਵੇ, ਬਸ ਇਹੀ ਮਿਹਨਤ ਆ।
ਓਏ ਭਰਾਵਾ, ਜੇ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਤਾਂ ਅਸੀਂ ਰੋਟੀ ਰੋਟੀ ਖਾ ਲਈਏ। ਓ ਯਾਰ ਇਹਦੀ ਘਰ ਵਾਲੀ ਵੀ ਸੋਚਦੀ ਹੋਣੀ ਆ ਵੀ ਮੇਰੇ ਘਰਦਿਆਂ ਨੇ ਕਿਹੜਾ ਵੈਰ ਕੱਢ ਲਿਆ ਇਹ ਮਲੰਗ ਜਿਹੇ ਨਾਲ ਵਿਆਹ ਕਰਾ ਕੇ। ਓ ਯਾਰ ਇਹ ਹਰ ਇੱਕ ਚੀਜ਼ ਹੀ ਦੱਸੀ ਜਾਂਦਾ। ਹੋਏ ਨਾਲੇ ਭਰਾਵਾ, ਜਿੱਦੇ ਜਵਾਕ ਹੋਣ ਵਾਲਾ ਹੋਇਆ ਨਾ, ਕਿਤੇ ਉਹਦੇ ਨਾ ਮੂੰਹ ਚੱਕ ਕੇ ਲਾਈਵ ਹੋ ਜੀ।
ਨੂਰ ਦੁੱਧ ਚੁੰਗੀ ਜਾਂਦਾ। ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਬਲੌਗ ਹੁਣੇ ਪਾ ਦਾਂ, ਇੱਕ ਬਲੌਗ ਸ਼ਾਮ ਤੱਕ।
ਦੇਖ ਲਓ, ਆਖੇ ਨੂਰ ਦੁੱਧ ਚੁੰਗ ਰਿਹਾ। ਵੀ ਇਹ ਵਲੌਗ ਤਾਂ ਤੇਰਾ ਬਹੁਤ ਹੀ ਜ਼ਰੂਰੀ ਸੀ ਨਾ। ਉਹ ਯਾਰ ਸੱਚੀ ਪੈਸਿਆਂ ਪਿੱਛੇ ਨਾ ਲੋਕ ਇੰਨੇ ਗਿਰ ਜਾਂਦੇ ਆ ਨਾ, ਇਹੋ ਜਿਹੇ ਕੰਜਰਾਂ ਨੇ ਤਾਂ ਬੇੜਾ ਗਰਕ ਕਰ ਰੱਖਿਆ ਪੰਜਾਬ ਦਾ। ਉਹ ਯਾਰ ਉਹ ਵੀ ਕੋਈ ਟਾਈਮ ਹੁੰਦਾ ਸੀ ਜਦੋਂ ਘਰ ਦੀ ਧੀ ਭੈਣ ਘਰ ਦੀ ਇੱਜ਼ਤ ਹੁੰਦੀ ਸੀ, ਤੇ ਇਹਨਾਂ ਨੂੰ ਦੇਖ ਲਓ ਯਾਰ, ਸਾਰਾ ਕਾਰਨਾਮਾ ਨਾ ਮੋਬਾਈਲ ਦਾ ਹੀ ਆ। ਉਹ ਯਾਰ ਬਾਂਦਰ ਹੱਥ ਬੰਦੂਕ ਵਾਲੀ ਗੱਲ ਆ ਬਈ, ਬੇੜਾ ਗਰਕ ਤਾਂ ਫਿਰ ਹੋਣਾ ਹੀ ਸੀ।
कौन है ये लोग, कहां से आते हैं ये?
ਬਿਨਾਂ ਨਾ ਗਿਆ ਮਨ ਤੇ ਸੋਹਣੀਏ, ਬੇਬੇ ਮੇਰੀ ਕਰਦੀ ਐ ਸ਼ੱਕ ਵੇ। ਹੋ ਟਾਕਾ ਦਾ ਨੀ ਮਾਰਿਆ ਤੂੰ ਜੱਟੀਏ, ਆਵਾਂ ਉੱਥੇ ਬਿੱਲੋ ਜਿੱਥੇ ਮੇਰਾ ਹੱਕ ਏ।
ਇਹਨੂੰ ਦੇਖ ਲਓ, ਮੈਡਮ ਸਿੰਡਲ ਕੌਰ। ਓਏ ਰੀਲ ਬਣਾਉਣ ਦੇ ਚੱਕਰ 'ਚ ਨਲੀ ਵਾਲਾ ਬੰਨ ਹੀ ਰੋਕ ਰੱਖਿਆ। ਓਏ ਤੂੰ ਮਾਸਕ ਲਾ ਕੇ ਵੀਡੀਓ ਬਣਾ ਲੈਂਦੀ, ਨਾਲੇ ਤੇਰੀ ਟੌਰ ਬਣ ਜਾਣੀ ਸੀ। ਉੱਤੋਂ ਮਿੱਡੀਆਂ ਦੇਖ ਕੀਤੀਆਂ ਜਿਵੇਂ 18 ਟਾਇਰੀ ਟਰਾਲੇ ਨੂੰ ਡੋਰੀਆਂ ਬੰਨੀਆਂ ਹੁੰਦੀਆਂ।
ਕੋਈ ਨਹੀਂ ਸੱਜਣਾ, ਅੱਜ ਅਸੀਂ ਤੜਫਦੇ ਨਾ ਤੇਰੇ ਨਾਲ ਗੱਲ ਕਰਨ ਲਈ, ਕਿਤੇ ਸਾਡਾ ਵੀ ਟਾਈਮ ਆਊਗਾ ਤੈਨੂੰ ਤੜਫਾਉਣ ਲਈ। ਕੋਈ ਗੱਲ ਨਹੀਂ, ਗੱਲ ਗੱਲ ਤੇ ਤੇਰੀਆਂ ਮਿੰਨਤਾਂ ਕੱਢਦੇ ਨਾ ਗੱਲ ਕਰਨ ਲਈ, ਤੇ ਹਰ ਇੱਕ ਥਾਂ ਤੇ ਸਾਨੂੰ ਤੜਫਾਉਣਾ, ਕੋਈ ਚੱਕਰ ਨਹੀਂ, ਕਦੇ ਸਾਡਾ ਟਾਈਮ ਵੀ ਆਊਗਾ ਤੈਨੂੰ ਤੜਫਾਉਣ ਲਈ।
ਉਹ ਭਰਾਵੋ, ਕੌਣ ਆਂਟੀ ਨੂੰ ਤੜਫਾਈ ਜਾਂਦਾ? ਕਰ ਲੋ ਗੱਲ ਵਿਚਾਰੀ ਨਾਲ। ਨਾਲੇ ਆਂਟੀ ਤੇਰਾ ਹੁਣ ਟਾਈਮ ਕੀ ਹੋਣਾ, ਤੇਰਾ ਤਾਂ ਟਾਈਮ ਹੀ ਆਇਆ ਪਿਆ।
ਉਹਦੀ ਆਵਾਜ਼।
ਉਹ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ, ਪੈਨਸ਼ਨ ਲੈਣ ਦੀ ਉਮਰ 'ਚ ਉਹ ਤੂੰ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ?
ਜ਼ੈਨ ਮੇਕਅਪ।
ਭਾਈ ਤੇਰੇ ਤੇ ਦੋ ਦੋ ਵਾਰੀ।
ਹਾਏ ਮੈਂ ਮਰ ਜਾ, ਓਏ ਕੀ ਜਲੂਸ ਕੱਢ ਰੱਖਿਆ।
ਯਾਰ ਇਹਨੇ ਨਾ ਕਰ, ਲੱਗਦਾ ਹੀ ਹੈ ਨਾ ਕੀਤਾ ਤੇ ਇਹਨਾਂ ਨੇ ਮੇਕਅਪ।
ਯਾਰ ਭਾਈ ਮੈਨੂੰ ਇੰਨਾ ਯਕੀਨ ਆ, ਜੇ ਮੈਂ ਮੇਕਅਪ ਕਰ ਵੀ ਲਿਆ ਤੇ ਉਹਦੇ ਨਾਲੋਂ ਮੈਂ ਚੰਗਾ ਹੀ ਲੱਗਣਾ ਵਾ। ਕੋਈ 150-200 ਰੁਪਇਆ ਜ਼ਿਆਦਾ ਹੀ ਕਮਾਵਾਂਗਾ।
ਓਏ ਹੋਏ ਹੋਏ।
ਤੁਸੀਂ ਮੈਨੂੰ ਹਲਕਾ ਲੈ ਰਹੇ ਹੋ।
ਕੀ ਟੱਲੀਆਂ ਟੁੱਲੀਆਂ ਲਟਕਾ ਕੇ ਮਾੜੀ ਗਧੀ ਤਰ੍ਹਾਂ ਲੱਦ ਰੱਖਿਆ ਵਿਚਾਰੀ ਨੂੰ। ਉਹ ਨਾਲੇ ਕਮਲੀਏ ਘੱਟ ਗਹਿਣੇ ਪਾਇਆ ਕਰ, ਕਿਸੇ ਦਿਨ ਤੂੰ ਗਹਿਣਿਆਂ ਥੱਲੇ ਆ ਕੇ ਮਰ ਜਾਏਂਗੀ।
ਲੰਬੀ ਜੁਦਾਈ।
ਓਏ ਮੌਤ ਤਾਂ ਤੈਨੂੰ ਆਈ ਸੀ, ਪਰ ਤੇਰਾ ਭੈੜਾ ਬੂਥਾ ਦੇਖ ਕੇ ਚਲੀ ਗਈ। ਨਾਲੇ ਆਂਟੀ ਤੂੰ ਇੰਨਾ ਜ਼ੋਰ ਨਾ ਲਾ, ਮੌਤ ਦਾ ਤਾਂ ਪਤਾ ਨਹੀਂ ਪਰ ਕੋਈ ਹੋਰ ਚੀਜ਼ ਨਾ ਜੇ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ।
ਓਏ ਆਹ ਦੇਖ ਲੋ ਮੀਂਗਣ ਜੀ ਨੂੰ, ਓਏ ਆਪਦੇ ਮੂੰਹ ਤੋਂ ਵੱਡਾ ਤਾਂ ਫੋਨ ਚੱਕੀ ਫਿਰਦੀ ਆ। ਓਏ ਪੁੱਤ ਪਹਿਲਾਂ ਪੜ੍ਹ ਲਾ, ਵੱਡੀ ਹੋ ਕੇ ਮਾਰ ਲਈ ਫੁਲਕਾਰੀ ਨੂੰ ਬੁੱਕਲ। ਓ ਯਾਰ ਅੱਜ ਕੱਲ ਦੇ ਜਵਾਕ ਦੇਖ ਲੋ ਕਿੰਨੇ ਐਡਵਾਂਸ ਆ, ਓਏ ਆਪੇ ਹੀ ਵੀਡੀਓ ਬਣਾਈ ਜਾਂਦੀ ਆ। ਅਸੀਂ ਤਾਂ ਇਸ ਉਮਰ 'ਚ ਮਾਂ ਨੂੰ ਆਵਾਜ਼ਾਂ ਮਾਰਦੇ ਸੀ, ਮਾਂ ਕਰ ਲਈ ਧੋ ਦੇ। ਓਏ ਆਹ ਕੀ ਲੱਗਦਾ ਟੈਂਪੂਆਂ ਦੀ ਰੈਲੀ ਨਿਕਲਣ ਵਾਲੀ ਆ, ਚਲੋ ਦੇਖਦੇ ਆ।
ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਸਾਰੇ ਟੈਂਪੂ ਸਾਲੇ ਇੱਕ ਵਾਰੀ ਚ ਇਕੱਠੇ ਕਿਵੇਂ ਹੋ ਗਏ ਯਾਰ। ਹਲੇ ਕਹਿੰਦੇ ਅੰਮ੍ਰਿਤਸਰ ਰੈਲੀ ਕੱਢਣੀ ਹੈ। ਜਦੋਂ ਉਹਨਾਂ ਨੇ ਕਿਹਾ ਨਾ ਵੀ ਆ ਜਾਓ, ਦੇਖੋ ਕਿਵੇਂ ਤੁਹਾਡੇ ਪਾਸਿਆਂ ਤੇ ਗੋਲੀਆਂ ਵੱਜਦੀਆਂ, ਫਿਰ ਮੇਰੇ ਸਾਲਿਆਂ ਨੇ ਨਾਮ ਹੀ ਲਿਆ। ਉਹ ਭਰਾਵੋ, ਇਹ ਸੋਚਣ ਵਾਲੀ ਗੱਲ ਆ, ਇਹਨਾਂ ਨੂੰ ਇੰਨੀ ਖੁੱਲ੍ਹ ਨਾ ਦਿਓ ਰੈਲੀਆਂ ਕੱਢਣ ਦੀ। ਆਉਣ ਵਾਲੇ ਟਾਈਮ 'ਚ ਚੰਗੇ ਭਲੇ ਬੰਦੇ ਵੀ ਟੈਂਪੂ ਬਣ ਜਾਣਗੇ। ਤੇ ਪੰਜਾਬ 'ਚ ਤਾਂ ਪਹਿਲਾਂ ਹੀ ਛੇਵਾਂ ਦਰਿਆ ਨਸ਼ਿਆਂ ਦਾ ਚੱਲੀ ਜਾਂਦਾ ਤੇ ਹੁਣ ਸੱਤਵਾਂ ਦਰਿਆ ਟੈਂਪੂਆਂ ਦਾ ਨਾ ਹੋ ਜੇ।
ਟੈਂਪੂਆਂ ਦਾ ਯਾਰ।
ਅੱਛਾ, ਜਿੰਨੀਆਂ ਵੀ ਵੀਡੀਓ ਵੇਖੀਆਂ ਨੇ, ਵੇਖੋ ਜੀ, ਆ ਜਿਹੜਾ ਰੰਗ ਰੁੰਗ ਵਾਲਾ ਵੀਡੀਓ ਕਰਨ ਡਈਆਂ ਨੇ, ਵੇਖੋ ਜੀ, ਉਹ ਤੇ ਰੱਬ ਦੀ ਹੁਣ ਵੇਖੋ ਕੋਈ ਕਿਸੇ ਦੇ ਹੱਥ ਵੱਸ ਨਹੀਂ ਹੈ।
ਹਾਂ।
ਜਿਹੜੀ ਚੀਜ਼ ਬੰਦੇ ਦੇ ਹੱਥ ਵੱਸ 'ਚ ਨਹੀਂ ਨਾ, ਉਹਨੂੰ ਨਹੀਂ ਤੁਸੀਂ ਕ੍ਰਿਟੀਸਾਈਜ਼ ਨਹੀਂ ਕਰ ਸਕਦੇ ਉਹਦੇ ਉੱਤੇ, ਲੇਕਿਨ ਉਹਨਾਂ ਦੇ ਕੰਮ ਦੇ ਉੱਤੇ ਤੁਸੀਂ ਕਰ ਸਕਦੇ ਹੋ ਕਿ ਉਹ ਕੀ ਕਰਨ ਡਏ ਨੇ।
ਹਾਂ, ਰੱਬ ਦੀ ਵੰਡ ਆ। ਹਾਂ।
ਲੇਕਿਨ ਅਗਰ ਉਹ ਆਪਣੀ ਫੈਮਿਲੀ ਦਾ, ਉਹਦੀ ਦਾ ਸਰਵਾਈਵਲ ਇਹਦੇ ਵਿੱਚ ਹੀ ਉਹ ਕਰ ਰਹੀ ਹੈ ਜਾਂ ਕਰ ਰਹੇ ਨੇ, ਤਾਂ I think ਕਿ ਚਲੋ ਉਹਨੂੰ ਉਹਨਾਂ ਦਾ ਕੰਮ ਕਰਨ ਦਿਓ।
ਹਾਂ
ਕਾਮੇਡੀ ਬੁਆਏ ਆਪਣਾ ਕੰਮ ਕਰਨ ਡਿਆ, ਵੀਰੇ ਨੂੰ ਆਪਣਾ ਕਰਨ ਦਿਓ, ਆਪਾਂ ਵੇਖ ਕੇ ਆਪਣਾ ਕਰਨ ਡਏ, ਸਾਨੂੰ ਆਪਣਾ ਕਰਨ ਦਿਓ।
ਹਾਂ ਬਿਲਕੁਲ।
ਆਹੋ,
ਲੇਕਿਨ ਇੱਕ ਜਿਹੜਾ ਉਹ ਫੀਡਿੰਗ ਵਾਲਾ ਸੀ, ਉਹ ਗਲਤ ਹੈ ਚੀਜ਼, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਬਹੁਤ ਜ਼ਿਆਦਾ ਗਲਤ ਸੀਗਾ ਯਾਰ।
ਨਹੀਂ ਦਿਖਾਣਾ ਚਾਹੀਦਾ, ਇਦਾਂ ਦੀ ਚੀਜ਼ ਨਹੀਂ ਦਿਖਾਣੀ ਚਾਹੀਦੀ।
ਗੈਰਤ ਹੀ ਗਵਾਰਾ ਕਿੱਦਾਂ ਕਰ ਜਾਂਦੀ ਆ ਯਾਰ?
ਆਪਾਂ ਗੈਰਤ ਯਾਰ ਕਿਵੇਂ ਮਤਲਬ ਨਹੀਂ, ਇਹੀ ਚੀਜ਼ ਕਿ ਉਹਦੇ ਵਿੱਚ ਗੈਰਤ ਮਤਲਬ ਜਿਹੜੀ ਹੈ ਨਾ, ਕਿੱਥੇ ਹੋ ਜਾਂਦੀ ਕਿ ਬੰਦੇ ਦੀ, ਕਿ ਬੰਦਾ ਯਾਰ ਕਿੰਨਾ ਵੀ ਹੋਏ, ਹਾਂ, ਜੋ ਮਰਜ਼ੀ ਹੋ ਜਾਏ ਯਾਰ, ਕੀ ਹੈ।
ਕਿੱਦਾਂ ਗਵਾਰਾ ਕਰਦੀ ਗੈਰਤ, ਉਹੀ ਤਾਂ ਗੱਲ ਆ। ਬਿਲਕੁਲ ਸਹੀ ਗੱਲ ਆ।
ਤੇ ਤੁਸੀਂ ਫਿਰ
ਫਿਰ ਦੇਖੋ ਨਾ, ਦੋਵਾਂ ਦੀ ਸੋਚ ਇੱਕੋ ਜਿਹੀ ਹੈ ਨਾ। ਨਹੀਂ, ਅਗਰ ਬੰਦਾ ਕਹਿ ਰਿਹਾ ਵਾ ਤਾਂ ਔਰਤ ਵੀ ਤਾਂ ਰੋਕ ਸਕਦੀ ਨਾ ਕਿ ਤੂੰ ਇਹ ਚੀਜ਼ ਨੂੰ ਵਲਗਰ ਨਾ ਕਰ। ਉਹ ਦੋਨਾਂ ਨੇ ਇੱਕ ਰਜ਼ਾਮੰਦੀ ਦੇ
ਯਾਰ
ਗਲਤ ਆ, ਉਹ ਗਲਤ
ਨਾਲ।
ਤੁਸੀਂ ਵਲੋਗਿੰਗ ਕਰਨੀ ਹੈ ਨਾ, ਠੀਕ ਆ, ਤੁਸੀਂ ਅੱਗੇ ਕੱਪੜਾ ਵਗੈਰਾ ਮਤਲਬ ਕਿ ਬਹੁਤ ਇੰਤਜ਼ਾਮ ਕਰ ਸਕਦਾ ਬੰਦਾ ਯਾਰ।
ਸੀ, ਉਹ ਗਲਤ ਸੀ। ਫਿਰ ਆਪਣਾ ਆ ਜਿਹੜੀਆਂ ਹੁੰਦੀਆਂ ਨਾ ਸ਼ਾਰਟ ਅੱਜ ਕੱਲ੍ਹ ਵੀਡੀਓ ਕਰਦੇ ਪਏ ਨੇ, ਕਹਿ ਲਓ ਤੁਸੀਂ ਮੋਜ ਮੂਜ ਵਾਲੇ ਹੋ ਗਏ,
ਹੂੰ।
ਹਾਂ
ਟਿਕਟੋਕ ਵਾਲੇ ਹੋ ਗਏ, YouTube shorts ਵਾਲੇ ਹੋ ਗਏ, ਇਹਨਾਂ ਦਾ ਹੁੰਦਾ ਇਹ ਆ ਕਿ ਆ ਜਿਹੜੀ ਕੰਟਰੋਵਰਸੀ ਕਿ ਫਲਾਣੇ ਨੂੰ ਗੱਲ ਕਰਦੀ, ਫਲਾਣੇ ਨੂੰ, ਇਹ ਫੇਮ ਵਾਸਤੇ ਕਰਦੇ ਨੇ, ਇਹਨਾਂ ਦਾ
ਹਾਂ
ਹਾਂ ਹਾਂ
ਹਾਂ
ਹੋਰ ਕੋਈ ਚੱਕਰ ਨਹੀਂ ਹੁੰਦਾ। ਉਹਨੇ ਉਹਨਾਂ ਦੇ ਕੰਟਰੋਵਰਸੀ, ਆਵਾਮ ਮਜ਼ੇ ਲੈ ਰਹੀ ਹੁੰਦੀ ਹੈ,
ਹਾਂ
ਹਾਂ
ਜਨਤਾ ਜਿਹੜੀ ਉਹ ਇੰਜੋਏ ਕਰ ਰਹੀ ਹੁੰਦੀ ਹੈ, ਪਤਾ ਨਹੀਂ ਕੀ ਹੋਣ ਡਿਆ।
ਹਾਂ।
ਇਹ ਇੱਧਰ ਵੀ ਜਿੱਧਰ ਟਿਕਟੋਕ ਤੇ ਬਹੁਤ ਕੁਛ, ਬੜੇ ਡਰਾਮੇ ਚੱਲੇ ਨੇ ਕਿ ਫਲਾਣੇ ਦਾ ਨਾਂ ਲੈ ਕੇ ਉਹਨੇ ਉਹਨੂੰ ਕੰਟਰੋਵਰਸੀ 'ਚ ਉਹਨੇ
ਬਿਲਕੁਲ
ਹੂੰ,
ਉਹਨੂੰ ਕਰਕੇ ਇੱਕ ਦੂਜੇ ਨੂੰ ਵਾਇਰਲ ਕਰਤਾ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਉਹ ਵੇਖਿਆ ਕਿ ਇਕੱਠੇ ਹੀ ਖਾਂਦੇ ਹੁੰਦੇ ਨੇ, ਇਕੱਠੇ ਹੀ ਸਾਰਾ ਕੁਝ ਕਰਦੇ ਹੁੰਦੇ ਨੇ,
ਬਿਲਕੁਲ ਇਦਾਂ ਹੀ ਆ। ਹਾਂ।
ਆਹੋ,
ਸਿਰਫ ਕੀ ਹੈ ਕਿ ਪਾਗਲ ਇੱਕ ਬਣਾ ਦਿੰਦੇ ਨੇ ਵਕਤੀ ਤੌਰ ਤੇ ਕਿ ਜੀ ਪਤਾ ਨਹੀਂ ਕੀ ਲੜਾਈ ਹੋ ਗਈ, ਕੀ ਮਾਜਰਾ ਹੋ ਗਿਆ, ਕੀ ਸਾਰਾ ਕੁਝ ਹੋ ਗਿਆ।
ਹਾਂ
ਬਲਕਿ ਇਹਨਾਂ ਚੀਜ਼ਾਂ ਦੇ ਉੱਤੇ ਨਾ ਜਾਇਆ ਕਰੋ।
ਹੂੰ, ਬਿਲਕੁਲ ਸਹੀ ਗੱਲ ਆ।
ਤੇ ਬਾਕੀ ਇਹ ਕਿ ਹਰ ਬੰਦੇ ਦਾ ਯਾਰ ਆਪਣਾ ਕੰਮ ਹੈ, ਲੇਕਿਨ ਕੋਈ ਲਿਮਟ, ਇੱਕ ਲਿਮਟਸ ਜਿਹੜੀਆਂ ਨੇ ਨਾ ਆਪਣਾ, ਕਮ ਅਜ਼ ਕਮ ਅਸੀਂ ਜੇਕਰ ਐਜ਼ ਕੋਈ ਹੋਰ ਵੈਸਟ ਵਾਲੇ ਵੇਖੋ ਜੋ ਮਰਜ਼ੀ ਕਰਨ ਪਏ,
ਆਹੋ, ਹਾਂ, ਮਜ਼ਾਕ ਦੀ ਇੱਕ ਲਿਮਟ ਹੁੰਦੀ ਆ ਉਹ।
ਹਾਂ ਬਿਲਕੁਲ।
ਲੇਕਿਨ ਅਸੀਂ ਐਜ਼ ਅ ਪੰਜਾਬੀ ਜਿਹੜਾ ਹੈ ਨਾ, ਉਹ ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਭਾਵੇਂ ਕੋਈ ਵੀ ਹੈ, ਲੇਕਿਨ ਆਪਣਾ ਪੰਜਾਬੀਆਂ ਦਾ ਜਿਹੜਾ ਕਲਚਰ ਹੈ ਉਹ ਬੜਾ ਬੜਾ ਡੀਸੈਂਟ ਔਰ ਬੜਾ ਰਿਸਪੈਕਟ ਵਾਲਾ, ਅਨਾ ਵਾਲਾ, ਇੱਜ਼ਤ ਵਾਲਾ,
ਉਹਦੇ ਵਿੱਚ ਇਹ ਚੀਜ਼, ਹਾਂ,
ਹਾਂਜੀ।
ਮਤਲਬ ਇਹ ਬੜਾ ਆਪਣੇ ਵਿੱਚ ਇੱਕ ਚੀਜ਼ ਹੈ।
ਅਸੀਂ ਇੱਕ ਬੜਾ ਪ੍ਰਾਊਡ ਕਲਚਰ ਨੂੰ ਨਾ ਕੈਰੀ ਕਰ ਰਹੇ ਹਾਂ।
ਹਾਂ, ਕਿ ਸਾਡਾ ਕਲਚਰ ਸਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ।
ਉਹ ਸਾਡਾ ਇੱਕ ਜਿਹੜਾ ਵਿਰਸਾ ਨਾ, ਸਾਡਾ ਵਿਰਸਾ ਸਾਡੇ ਵਾਸਤੇ ਬਹੁਤ ਭਾਰਾ ਵਾ ਭਾਈ, ਸਾਡਾ ਮਾਣ ਆ।
ਸਾਡੇ ਤੇ ਦਾਦੇ ਨਾਨੇ ਘਰ ਪੈਰ ਕੀ ਰੱਖਦੇ ਹੁੰਦੇ ਸਨ, ਹੰਗੂਰਾ ਮਾਰਦੇ ਹਨ, ਤੇ ਸਾਡੀਆਂ ਮਾਵਾਂ ਦੀ ਤੇ ਆਵਾਜ਼ਾਂ ਬੰਦ ਕੇ ਉਂਝ ਲੁਕਣ ਨੂੰ ਉਹਨਾਂ ਨੂੰ ਥਾਂ ਨਹੀਂ ਸੀ ਲੱਭਦੀ ਹੁੰਦੀ।
ਆਵਾਜ਼ਾਂ ਬੰਦ ਹੋ ਜਾਂਦੀਆਂ ਸੀ ਘਰ ਵਿੱਚ।
ਹਾਂ, ਨੁੱਕਰਾਂ 'ਚ ਕੋਨੇ 'ਚ ਵੜਦੀਆਂ ਫਿਰਦੀਆਂ ਹੁੰਦੀਆਂ ਸੀ, ਲੈ ਵੀ ਬਾਬਾ ਆ ਗਿਆ ਵਾ ਹੁਣ ਨਾ ਬਾਬੇ ਨਾਲ ਗੁੱਸਾ ਨਾ ਕਰੇ।
ਕਿ ਬਾਬਾ ਘਰ ਆ ਗਿਆ। ਅਸੀਂ ਉਸ ਕੌਮ ਦੇ ਨਾਲ
ਬਿਲਕੁਲ ਇਸ ਤਰ੍ਹਾਂ ਹੀ।
ਬਿਲੋਂਗ ਕਰਦੇ ਆ।
ਜਿਹੜਾ ਹੈ ਬਿਲੋਂਗ ਕਰਨੇ ਆ। ਬਾਕੀ ਵੇਖੋ ਜੀ, ਉਹ ਹਰ ਤਰ੍ਹਾਂ ਦੀ ਕੌਮ ਹੁੰਦੀ। ਵੇਖੋ ਹੁਣ ਅੱਜ ਕੱਲ੍ਹ ਕੀ ਹੈ, ਇੱਥੇ ਜਿਹੜਾ ਆਪਣੇ ਪੰਜਾਬ ਵਿੱਚ ਆਪਣਾ ਰਹਿੰਦੇ ਨੇ ਪਏ ਬੱਬੂ ਭਾਈ, ਵੇਖੋ ਉਹ ਉਹਨਾਂ ਦੀ ਬੋਲੀ ਹੋਰ ਹੋਏਗੀ ਲੇਕਿਨ ਪੰਜਾਬੀ ਬੋਲੀ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿ
ਹਾਂ। ਆਹੋ,
ਹਾਂ ਬਿਲਕੁਲ
ਪੰਜਾਬੀ ਹੈ ਕਿ ਇਹਦੀ ਬੋਲੀ ਕੋਈ ਹੋਰ ਹੈ।
ਬੋਲੀ ਹੋਰ ਆ।
ਬਿਲਕੁਲ ਬਿਲਕੁਲ
ਉਹ ਰਹਿ ਰਹਿ ਕੇ ਉਹਨਾਂ ਦੀ ਬੋਲੀ ਪੰਜਾਬੀ ਹੈ, ਲੇਕਿਨ ਹੁਣ ਭਾਵੇਂ ਚੰਗੜ ਹੋ ਹੈਂ ਕਿ ਲੇਕਿਨ ਕੀ ਹੈ ਕਿ ਉਹ ਗੱਲਾਂ ਪੰਜਾਬੀ 'ਚ ਦੱਬੀ ਆਉਂਦੇ ਨੇ
ਸਹੀ ਗੱਲ ਆ, ਬਿਲਕੁਲ ਹਕੀਕਤ ਆ।
ਹੂੰ।
ਤੇ ਉਹ ਜਦੋਂ ਕੰਮ ਉਹੋ ਜਿਹੇ ਕਰਦੇ ਨੇ ਤੇ ਕੀ ਹੁੰਦਾ ਜੀ, ਉਹ ਫਲਾਣੇ ਨੇ ਕੀਤਾ, ਉਹ ਯਾਰ ਮਤਲਬ ਇੰਝ ਹੋ ਗਿਆ, ਇੰਝ
ਉਹ ਜੀ
ਉਹ ਯਾਰ ਪੰਜਾਬ,
ਹੋ ਗਿਆ।
ਪੰਜਾਬੀਆਂ ਦੇ ਕੰਮ ਦੇਖ ਲਓ,
ਹਾਂ ਨਾ
ਹਾਂ, ਉਹ ਵੇਖ ਲਓ
ਕਹਿੰਦੇ ਜੀ ਪੰਜਾਬੀਆਂ ਦੇ ਕੰਮ।
ਨਹੀਂ ਆ ਜੀ, ਉਹ ਪੰਜਾਬੀਆਂ ਨੇ ਕਰ ਦਿੱਤਾ ਹੈਗਾ ਵਾ, ਪੰਜਾਬੀ ਇਦਾਂ ਦੇ, ਪੰਜਾਬੀ ਉਦਾਂ ਦੇ।
ਉਹ ਪਹਿਲੇ ਉਹਦੀ ਤਾਰੀਖ ਤੇ ਉਹਨੂੰ ਪਹਿਲੇ ਫੋਲ ਤਾਂ ਲਓ ਕਿ ਉਹ ਕੌਣ ਆ।
ਉਹ ਹੈ ਕੌਣ ਹੈ।
ਹਾਂ ਬਿਲਕੁਲ।
ਉਹ ਬਹੁਤ ਸਾਰੇ ਮੈਂ ਵੇਖੇ ਨੇ ਯਾਰ ਜਿਨ੍ਹਾਂ ਨੇ ਮਤਲਬ ਆਪਣਾ ਚੇਂਜ ਕਰ ਕਰਕੇ ਤੇ ਹਰ ਚੀਜ਼ ਮਤਲਬ ਕੀਤਾ।
ਕਲਚਰ ਡਾਊਨ ਕੀਤਾ ਹੋਇਆ ਵਾ, ਪੰਜਾਬੀ ਕਲਚਰ ਡਾਊਨ ਕਰਦੇ ਆ, ਲੇਕਿਨ ਉਹ ਬੇਸਿਕਲੀ ਬਿਲੋਂਗ ਨਹੀਂ ਕਰ ਰਹੇ ਹੁੰਦੇ।
ਬਾਕੀ ਸੋਸ਼ਲ ਮੀਡੀਆ ਪੋਜ਼ਿਟਿਵ ਨੈਗੇਟਿਵ ਦੋਵੇਂ ਉਹਦੇ ਯੂਜ਼ ਨੇ। ਉਹਨੂੰ ਕਿਸ ਤਰ੍ਹਾਂ ਯੂਜ਼ ਕਰਨਾ, ਕਿਸ ਤਰ੍ਹਾਂ ਮਤਲਬ ਕਰਨਾ, ਉਹ ਆਪਣੇ ਹੱਥ ਵੱਸ ਵਿੱਚ ਹੈ।
ਹੂੰ।
ਇਹ ਨਹੀਂ ਕਿ ਸਿਰਫ ਨੈਗੇਟਿਵਿਟੀ ਹੀ ਵੇਖੀ ਜਾਂਦੀ ਹੈ। ਹਾਂ, ਇਹ ਸਾਡਾ ਵੀ ਕਸੂਰ ਹੈ ਕਿ ਨੈਗੇਟਿਵਿਟੀ ਕੁਛ ਵੱਧ ਵੇਖੀ ਜਾਂਦੀ ਹੈ।
ਹਾਂ।
ਇੱਕ ਕਸੂਰ ਹੈ ਕਿ ਜਿਹੜੀ ਇਹੋ ਜਿਹੀ ਵੀਡੀਓ ਹੋਏਗੀ ਆਪਾਂ ਉਹਦੇ ਤੇ ਖਲੋ ਵੀ ਜਾਵਾਂਗੇ, ਉਹਨੂੰ ਇੱਕ ਦੋ ਵਾਰੀ ਵੇਖ ਲਾਂਗੇ,
ਹਾਂ ਬਿਲਕੁਲ ਪੋਜ਼ਿਟਿਵ।
ਹੂੰ।
ਹਾਂ,
ਠੀਕ ਹੈ। ਉੱਥੋਂ ਕੀ ਹੁੰਦਾ ਕਿ ਉਹ ਸੋਸ਼ਲ ਮੀਡੀਆ ਉਹਨੂੰ ਜ਼ਰਾ ਬੂਸਟ ਕਰ ਦੇ ਦਿੰਦਾ ਕਿ ਜੀ ਚਲੋ ਇਹ ਜ਼ਿਆਦਾ ਵੀਡੀਓ ਲੋਕੀ ਖਲੋ ਕੇ ਵੇਖਣ ਡਏ ਨੇ, ਤੇ ਵੀ ਉਹਨੂੰ ਸੋਸ਼ਲ ਮੀਡੀਆ ਨੂੰ ਕੀ ਪਤਾ ਉਹਦੇ ਵਿੱਚ ਕੀ ਹੈ,
ਆਹੋ।
ਉਹਦੇ 'ਚ ਕੀ ਆ, ਬਿਲਕੁਲ ਸਹੀ ਆ।
ਠੀਕ ਹੈ। ਇੱਕ ਵੀਡੀਓ ਕੋਈ ਪੋਜ਼ਿਟਿਵ ਮੈਸੇਜ ਹੈ ਜਾਂ ਉਹ ਇੱਕ ਵਾਰੀ ਸੁਣਾਂਗੇ ਆਪਾਂ, ਸਕਰੋਲ ਕਰਕੇ ਉੱਤੇ ਕਰਤੀ। ਕੋਈ ਪੋਜ਼ਿਟਿਵ ਵੀਡੀਓ ਹੈ ਤੇ ਉੱਤੇ ਜ਼ਿਆਦਾ ਦੇਰ ਤੁਸੀਂ ਰੁਕੋਗੇ ਵੀ ਨਹੀਂ, ਤੁਸੀਂ ਥੋੜ੍ਹੀ ਜਿਹੀ ਵੇਖ ਕੇ ਅੱਗੇ ਕੱਟ ਦੋਗੇ ਨਾ, ਮੈਨੂੰ ਪਤਾ, ਠੀਕ ਹੈ।
ਹਾਂ।
ਇਹ ਮੋਸਟਲੀ ਧਾਰਮਿਕ ਵੀਡੀਓ ਜਿਹੜੀਆਂ ਹੁੰਦੀਆਂ ਨੇ, ਰਿਲੀਜੀਅਸ ਵੀਡੀਓ ਹੁੰਦੀਆਂ ਨੇ, ਉਹਨਾਂ 'ਤੇ ਬਹੁਤਾ ਦੇਰ ਨਹੀਂ ਤੁਸੀਂ ਖਲੋਵੋਗੇ, ਉਹਨੂੰ ਤੁਸੀਂ ਉੱਤੇ ਕਰ ਛੱਡਦੇ। ਲੇਕਿਨ ਕੀ ਕਰਨੇ ਕੀ ਹੈ ਕਿ ਜਦੋਂ ਇਹੋ ਜਿਹੀਆਂ ਵੀਡੀਓ ਆਉਂਦੀਆਂ ਨੇ, ਉਹ ਉਹਨਾਂ ਦੇ ਖਲੋ ਜਾਂਦੇ ਆ ਆਪਾਂ।
ਹੂੰ। ਆਹੋ,
ਇਹੀ ਵਜ੍ਹਾ, ਇਹੀ ਚੀਜ਼ ਜਿਹੜੀ ਉਹ ਬਣਦੀ ਹੈ ਪਰਲਿਆਂ ਨੂੰ ਵਾਇਰਲ ਕਰਨ ਵਾਸਤੇ ਕਾਫੀ ਹੈ ਕਿ ਉਸ ਵੀਡੀਓ
ਹੂੰ।
ਕਿ ਯਾਰ ਸਾਡੀ ਵੀਡੀਓ ਵੇਖੀ ਜਾ ਰਹੀ ਆ, ਉਹ ਫਿਰ ਉਸ ਤਰ੍ਹਾਂ ਦੀ ਚੀਜ਼ਾਂ ਦੁਬਾਰਾ ਬਣਾਉਣ ਲੱਗ ਪੈਂਦੇ ਨੇ ਲੋਕ।
ਨੂੰ ਅਸੀਂ ਵਾਚ ਹੋ ਰਹੀ ਹੈ,
ਆਹ ਜਿਹੜਾ ਕੰਟੈਂਟ ਹੈਗਾ ਨਾ, ਇਹ ਆਡੀਅੰਸ ਨੂੰ ਇੰਗੇਜ ਕਰ ਰਿਹਾ ਹੈਗਾ ਵਾ।
ਇੰਗੇਜ ਕਰ ਰਹੇ ਆ।
ਪਤਾ ਨਹੀਂ ਕੀ ਚੀਜ਼ ਅੱਛੀ ਚੀਜ਼ ਹੈਗੀ ਆ, ਉਹਨਾਂ ਨੇ ਅੱਗੇ ਮੰਡ ਲੈਣਾ ਹੋਰ ਫਿਰ ਜਾਣ ਦਿਓ।
ਹਾਂ, ਐਵੇਂ ਚਲੋ।
ਕਾਮੇਡੀ ਪਲੱਸ ਵਲਗੈਰਿਟੀ।
ਹਾਂ ਚਲੋ, ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।